ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਜਦੋਂ ਕਿਸੇ ਨੇ ਬਾਹਰ ਆਉਣਾ ਹੁੰਦਾ ਨਾ, ਤੇ ਉਹਨੇ ਵੀਜ਼ਾ ਅਪਲਾਈ ਕੀਤਾ ਹੁੰਦਾ ਅਤੇ ਜਦੋਂ ਉਹਦਾ ਵੀਜ਼ਾ ਡਨ ਹੋ ਜਾਂਦਾ ਨਾ, ਹਾਂ ਹੋ ਜਾਂਦੀ ਵੀਜ਼ੇ ਦੀ, ਉਹ ਇੰਨਾ ਖੁਸ਼ ਹੁੰਦਾ, ਨੱਚਦਾ, ਗਾਉਂਦਾ, ਖੁਸ਼ੀ ਦਾ ਟਿਕਾਣਾ ਕੋਈ ਨਹੀਂ ਰਹਿੰਦਾ। ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਕਿਹੜਾ ਦਿਨ ਚੜ੍ਹੇ ਅਤੇ ਮੇਰੀ ਫਲਾਈਟ ਹੋਵੇ, ਮੈਂ ਇੱਕ ਵਾਰੀ ਵਿਦੇਸ਼ 'ਚ ਚਲਾ ਜਾਵਾਂ, ਕਿਉਂਕਿ ਬੜੇ ਚਿਰ ਦੇ ਸੁਪਨੇ ਸਜਾਏ ਹੁੰਦੇ ਵੇ ਵੀ ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾ ਕੇ ਐਸ਼ ਕਰਾਂਗੇ, ਪੈਸੇ ਕਮਾਵਾਂਗੇ, ਟੌਰ ਬਣ ਜਾਏਗੀ ਰਿਸ਼ਤੇਦਾਰਾਂ ਵਿੱਚ, ਮੁਹੱਲੇ ਵਿੱਚ, ਯਾਰਾਂ ਦੋਸਤਾਂ 'ਚ ਵੀ ਬੰਦਾ ਬਾਹਰ ਗਿਆ ਅਤੇ ਬੜਾ ਲੱਕੀ ਹੈਗਾ, ਬੜੀ ਐਸ਼ ਕਰੇਗਾ ਜਾ ਕੇ। ਉਹ ਸੱਜਣੋ, ਇਸੇ ਕਸ਼ਮਕਸ਼ ਸ਼ੌਂਕ ਦੇ ਵਿੱਚ ਬਾਹਰ ਆ ਜਾਂਦਾ ਹੈ। ਬਾਹਰ ਆ ਕੇ ਪਹਿਲੇ ਦਿਨ ਤੋਂ ਸਟਰਗਲ ਸ਼ੁਰੂ ਹੋ ਜਾਂਦੀ ਹੈ। ਜੇ ਇਹਦੇ ਕੋਈ ਰਿਸ਼ਤੇਦਾਰ ਹੈ, ਫਿਰ ਤਾਂ ਉਹਦੇ ਦਸ ਪੰਦਰਾਂ ਦਿਨ, ਮਹੀਨਾ ਸੌਖਾ ਨਿਕਲ ਜਾਂਦਾ ਅਤੇ ਜੇ ਕੋਈ ਰਿਸ਼ਤੇਦਾਰ ਅੱਗੇ ਸੰਭਾਲਦਾ ਨਹੀਂ ਗਾ, ਫਿਰ ਸੌਖਾ ਕੀ ਨਿਕਲਣਾ, ਫਿਰ ਏਅਰਪੋਰਟ ਤੋਂ ਔਖਾ ਨਿਕਲਣਾ ਸ਼ੁਰੂ ਹੋ ਜਾਂਦਾ ਟਾਈਮ, ਕਿਉਂਕਿ ਅੱਗੇ ਕੋਈ ਟਿਕਾਣਾ ਨਹੀਂ ਹੁੰਦਾ ਅਤੇ ਜਗ੍ਹਾ ਵੀ ਆਪ ਲੱਭਣੀ ਹੁੰਦੀ ਹੈ। ਜਿਹੜੇ ਦੇ ਸਟੂਡੈਂਟ ਆਉਂਦੇ ਵੇ, ਕਈ ਲੋਕਾਂ ਨੇ ਆਪਣਾ ਇੰਤਜ਼ਾਮ ਕੀਤਾ ਹੁੰਦਾ ਯੂਨੀਵਰਸਿਟੀ 'ਚ, ਉਹ ਤਾਂ ਯੂਨੀਵਰਸਿਟੀ ਦੀ ਜਿਹੜੀ ਜਗ੍ਹਾ ਹੁੰਦੀ ਹੈ ਉਹ ਰੈਂਟ 'ਤੇ ਲਈ ਜਾਂਦੀ, ਉੱਥੇ ਚਲੇ ਜਾਂਦੇ ਵੇ। ਅਤੇ ਕਈਆਂ ਨੇ ਕੋਈ ਨਾ ਕੋਈ ਗੈਸਟ ਹਾਊਸ ਜਾਂ ਹੋਟਲ ਜਾਂ ਹੋਰ ਕੋਈ ਪ੍ਰਾਈਵੇਟ ਅਪਾਰਟਮੈਂਟ ਲਿਆ ਹੁੰਦਾ, ਉੱਥੇ ਚਲੇ ਜਾਂਦੇ ਵੇ। ਅਤੇ ਜਿਹੜੇ ਆਉਂਦੇ ਫਿਰ ਰੱਬ ਦੇ ਆਸਰੇ ਵੀ ਕੋਈ ਨਹੀਂ, ਜਾ ਕੇ ਦੇਖ ਲਾਂਗੇ। ਉਹ ਇੰਡੀਆ ਹਿਸਾਬ ਨਾਲ ਸੋਚਦੇ ਵੇ, ਚੱਲ ਕੋਈ ਨਹੀਂ, ਦੋ ਚਾਰ ਸੌ ਦਾ ਹੋਟਲ ਮਿਲ ਜਾਏਗਾ ਸਸਤਾ ਜਿਹਾ ਕੋਈ ਅਤੇ ਰਹਿਣਾ ਸ਼ੁਰੂ ਕਰ ਦਿਆਂਗੇ। ਇੱਥੇ ਸੱਜਣੋ ਦੋ ਚਾਰ ਸੌ ਦੀ ਵੈਲਿਊ ਕੋਈ ਨਹੀਂ ਬਣਦੀ। ਫਿਰ ਹੁੰਦੀਆਂ ਮੁਸ਼ਕਿਲਾਂ ਸ਼ੁਰੂ ਅਤੇ ਜਦੋਂ ਖਾਣਾ ਬਜ਼ਾਰੋਂ ਖਾਣਾ ਪੈਂਦਾ ਉਹ ਵੀ ਮੁਸ਼ਕਿਲ ਹੁੰਦੀ ਹੈ। ਅਤੇ ਕਈ ਲੋਕ ਰੋਟੀ ਤੋਂ ਬਗੈਰ ਰਹਿ ਨਹੀਂ ਸਕਦੇ, ਕਿਉਂਕਿ ਉਹ ਸੱਚੇ ਹੁੰਦੇ ਵੇ, ਉਹਨਾਂ ਨੂੰ ਆਦਤਾਂ ਵੀ ਜਾਂਦੀਆਂ, ਸਵੇਰੇ ਰੋਟੀ ਖਾਣੀ ਜਾਂ ਪਰੌਂਠੇ ਖਾਣੇ, ਰਾਤ ਨੂੰ ਵੀ ਇੰਡੀਅਨ ਖਾਣਾ ਖਾਣਾ। ਖੈਰ ਇੰਗਲੈਂਡ, ਅਮਰੀਕਾ, ਕੈਨੇਡਾ 'ਤੇ ਘੱਟ ਮੁਸ਼ਕਿਲ ਹੁੰਦੀ ਹੈ, ਇੰਡੀਅਨ ਖਾਣਾ ਮਿਲ ਜਾਂਦਾ, ਲੇਕਿਨ ਦੋਸਤੋ ਖਾਣਾ ਇੱਥੇ ਮਹਿੰਗਾ ਮਿਲਦਾ। ਜੇ ਘੱਟ ਤੋਂ ਘੱਟ ਤੁਸੀਂ ਇੱਕ ਟਾਈਮ ਦਾ ਖਾਣਾ ਖਾਓ ਤਾਂ ਦਸ ਪੌਂਡ ਲੱਗ ਜਾਂਦੇ ਵੇ, ਯਾਨੀ ਕਿ ਹਜ਼ਾਰ ਬਾਰਾਂ ਸੌ ਦਾ ਖਾਣਾ ਇੱਕ ਦਿਨ ਦਾ ਪੈ ਗਿਆ। ਸਵੇਰੇ ਬ੍ਰੇਕਫਾਸਟ ਕਰੋਗੇ, ਦੁਪਹਿਰ ਦਾ ਕਰੋਗੇ, ਰਾਤ ਦਾ ਕਰੋਗੇ ਤਾਂ ਤਿੰਨ ਹਜ਼ਾਰ ਤੁਹਾਡਾ ਰੁਪਇਆ ਗਿਆ ਇੰਡੀਆ ਦਾ। ਉਦੋਂ ਫਿਰ ਹੁੰਦੀ ਮੁਸ਼ਕਿਲ ਅਤੇ ਜਿੰਨੇ ਕੁ ਪੈਸੇ ਨਾਲ ਲਿਆਂਦੇ ਹੁੰਦੇ ਵੇ, ਉਹ ਆਸਤਾ ਆਸਤਾ ਖਰਚ ਹੋਣੇ ਸ਼ੁਰੂ ਹੋ ਜਾਂਦੇ ਵੇ। ਅਤੇ ਮੁੜ ਕੇ ਜੇ ਕਿਰਾਏ 'ਤੇ ਮਕਾਨ ਲੈਣਾ, ਇੱਕ ਮਹੀਨੇ ਦਾ ਕਿਰਾਇਆ ਐਡਵਾਂਸ ਚਾਹੀਦਾ ਅਤੇ ਇੱਕ ਮਹੀਨੇ ਜਿਹੜਾ ਚੱਲ ਰਿਹਾ ਉਹ, ਅਤੇ ਬਾਕੀ ਬਿੱਲ ਬੁੱਲ ਵੀ, ਫਿਰ ਅਕਾਊਂਟ ਖੁਲ੍ਹਾਉਣਾ ਹੁੰਦਾ, ਨੈਸ਼ਨਲ ਇੰਸ਼ੋਰੈਂਸ ਨੰਬਰ ਲੈਣਾ ਹੁੰਦਾ, ਯਾਨੀ ਕਿ ਬੜੀਆਂ ਫਾਰਮੈਲਟੀਆਂ ਪੂਰੀਆਂ ਕਰਨੀਆਂ ਪੈਂਦੀਆਂ। ਆਸਤਾ ਆਸਤਾ ਕੰਮ ਦੀ ਤਲਾਸ਼ ਕਰਦੇ ਵੇ ਅਤੇ ਕੰਮ ਇੱਥੇ ਮਿਲਦਾ ਨਵੇਂ ਬੰਦੇ ਨੂੰ ਆ ਕੇ। ਜੇ ਕੰਮ ਦਾ ਵੀਜ਼ਾ ਤਾਂ ਦਿਹਾੜੀਆਂ ਲੱਗਦੀਆਂ ਅਤੇ ਜੇ ਸਟੂਡੈਂਟ ਹੈ ਤਾਂ ਵੀਹ ਘੰਟੇ ਇਜਾਜ਼ਤ ਹੁੰਦੀ ਹੈ। ਅਤੇ ਪਾਰਟ ਟਾਈਮ ਕੰਮ ਦੇ ਚਾਂਸ ਅੱਜ ਕੱਲ੍ਹ ਬਹੁਤ ਘੱਟ ਗਏ ਹੋਏ ਵੇ, ਕਿਉਂਕਿ ਉਹ ਸੋਚਦੇ ਪਾਰਟ ਟਾਈਮ ਬੰਦੇ ਨੂੰ ਵੀਹ ਘੰਟੇ 'ਚ ਕੀ ਕਰਾਵਾਂਗੇ ਹਫ਼ਤੇ ਦਾ। ਉਹ ਕਹਿੰਦੇ ਫੁੱਲ ਟਾਈਮ ਬੰਦਾ ਚਾਹੀਦਾ, ਫਿਰ ਇਹ ਬੰਦਾ ਹੋ ਜਾਂਦਾ ਨਿਰਾਸ਼।
ਕਿਉਂਕਿ ਉਹਦੇ ਸੁਪਨੇ ਛੇਤੀ ਸ਼ੁਰੂ ਹੋ ਜਾਂਦੇ ਪੁੱਠੇ ਹੋਣੇ, ਅਤੇ ਘਰ ਦੇ ਉਮੀਦਾਂ ਰੱਖੀ ਜਾਂਦੇ ਵੀ ਕਾਕਾ ਜੀ ਸਾਡੇ ਗਏ ਵੇ ਅਤੇ ਬਸ ਦੋ ਚੌਂ ਮਹੀਨਿਆਂ ਬਾਅਦ ਸਾਡਾ ਵੀ ਇੰਤਜ਼ਾਮ ਕਰ ਦੇਣਗੇ, ਸਾਨੂੰ ਬਾਹਰ ਬੁਲਾ ਲੈਣਗੇ। ਅਤੇ ਉਹ ਪੂਰੀ ਗੱਲ ਦੱਸਦਾ ਨਹੀਂ ਹੈਗਾ। ਘਰ ਕੁੜੀ ਹੋਵੇ ਜਾਂ ਮੁੰਡਾ, ਜਿਹੜੇ ਬਾਹਰ ਆਏ ਹੁੰਦੇ, ਉਹਨਾਂ ਨੂੰ ਪਤਾ ਜੇ ਦੱਸਤਾ ਤਾਂ ਪਿੱਛੇ ਘਰਦਿਆਂ ਉਦਾਸ ਹੋ ਜਾਣਾ। ਇਸ ਕਰਕੇ ਬਾਹਰ ਦੀ ਲਾਈਫ ਬੜੀ ਔਖੀ ਹੈ। ਉਨੇ ਕੁ ਸੁਪਨੇ ਲੈ ਕੇ ਆਓ ਜਿੰਨੇ ਕੁ ਤੁਸੀਂ ਆਪਣੇ ਪੂਰੇ ਕਰ ਸਕਦੇ ਹੋ। ਜਦੋਂ ਸੈੱਟ ਹੋ ਜਾਓਗੇ ਫਿਰ ਅਲੱਗ ਗੱਲ ਹੈ। ਨਵੇਂ ਨਵੇਂ ਬੜੀ ਸਟਰਗਲ ਹੁੰਦੀ ਹੈ। ਇਸ ਕਰਕੇ ਝੂਠੇ ਲਾਰੇ ਨਾ ਆਏ ਨਾ। Thank you very much.